ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਸ਼ਾਦੀ ਰਿਸ਼ਤੇ ਚੈਨਲ ਵਿੱਚ। ਜੇਕਰ ਤੁਸੀਂ ਵੀ ਐਡ ਲਗਵਾਉਣੀ ਚਾਹੁੰਦੇ ਹੋ ਤਾਂ ਸਾਨੂੰ WhatsApp number ਨੌਂ ਚਾਰ ਇੱਕ ਤਿੰਨ ਸੱਤ ਦੋ ਸੱਤ ਤਿੰਨ ਇੱਕ ਇੱਕ ਤੇ ਪੂਰਾ ਬਾਇਓ ਡਾਟਾ ਭੇਜ ਕੇ ਐਡ ਲਗਵਾ ਸਕਦੇ ਹੋ। ਐਡ ਬਿਲਕੁਲ ਫ੍ਰੀ ਲਗਵਾਈ ਜਾਂਦੀ ਹੈ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਜਾਂਚ ਪੜਤਾਲ ਕਰਨਾ ਤੁਹਾਡੀ ਨਿੱਜੀ ਜ਼ਿੰਮੇਵਾਰੀ ਹੈ। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ। ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੇ ਨਵੇਂ ਰਿਸ਼ਤੇ। ਪਹਿਲਾ ਰਿਸ਼ਤਾ, ਇਹ ਰਿਸ਼ਤਾ ਲੜਕੇ ਦਾ ਹੈ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਜਨਮ ਉੱਨੀ ਸੌ ਸਤਾਨਵੇਂ, ਹਾਈਟ ਪੰਜ ਫੁੱਟ ਨੌਂ ਇੰਚ, ਪੜ੍ਹਾਈ ਗ੍ਰੈਜੂਏਸ਼ਨ ਹੈ ਜੀ। ਪਰਿਵਾਰ ਵਿੱਚ ਲੜਕੇ ਦੇ ਮਾਤਾ ਪਿਤਾ ਤੇ ਇੱਕ ਛੋਟਾ ਭਰਾ ਹੈ। ਸਾਰਾ ਪਰਿਵਾਰ ਇੰਗਲੈਂਡ ਵਿੱਚ ਸੈਟਲਡ ਹੈ। ਲੜਕਾ ਇੰਗਲੈਂਡ ਦਾ ਸਿਟੀਜ਼ਨ ਹੈ ਜੀ। ਲੜਕੇ ਦੀ ਇੰਗਲੈਂਡ ਵਿੱਚ ਵਧੀਆ ਜੌਬ ਹੈ। ਇੰਡੀਆ ਜਲੰਧਰ ਤੋਂ ਹਨ। ਲੜਕਾ ਬਹੁਤ ਸੋਹਣਾ ਸੁਨੱਖਾ ਹੈ ਜੀ। ਇਹਨਾਂ ਦੀ ਰਿਸ਼ਤੇ ਦੀ ਮੰਗ ਹੈ ਜੀ, ਇਹਨਾਂ ਨੂੰ ਲੜਕੀ ਪੜ੍ਹੀ ਲਿਖੀ, ਸੋਹਣੀ ਸੁਨੱਖੀ, ਘਰੇਲੂ ਘਰ ਦਾ ਕੰਮਕਾਰ ਕਰਨ ਵਾਲੀ ਲੜਕੀ ਦੀ ਲੋੜ ਹੈ ਜੀ। ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ। ਸੰਪਰਕ ਕਰੋ ਜੀ ਪਰਿਵਾਰ ਨੂੰ ਇਸ ਨੰਬਰ ਤੇ, ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਲੜਕੀ ਦਾ ਹੈ ਜੀ। ਨਾਮ ਕੌਰ, ਜਨਮ ਉੱਨੀ ਸੌ ਬਾਨਵੇਂ, ਏਰੀਆ ਮੋਗਾ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਸਟੱਡੀ ਬੀਐਸਸੀ ਨਰਸਿੰਗ, ਕੱਦ ਪੰਜ ਫੁੱਟ ਪੰਜ ਇੰਚ, ਭੈਣ ਨੋ, ਭਰਾ ਇੱਕ, ਮੈਰਿਡ, ਕੈਨੇਡਾ ਪੀਆਰ ਹੈ ਜੀ। ਪਿਤਾ ਜੀ ਗਵਰਨਮੈਂਟ ਜੌਬ ਤੇ ਰਿਟਾਇਰਡ, ਮਾਤਾ ਜੀ ਹਾਊਸ ਵਾਈਫ। ਰਿਸ਼ਤੇ ਦੀ ਮੰਗ ਹੈ ਜੀ, ਲੜਕਾ ਸੋਹਣਾ ਸੁਨੱਖਾ, ਪੜ੍ਹਿਆ ਲਿਖਿਆ, ਕੈਨੇਡਾ ਦਾ ਪੀਆਰ ਹੋਵੇ, ਮੋਗੇ ਦੇ ਨੇੜੇ ਤੇੜੇ ਦੇ ਇਲਾਕੇ ਦਾ ਹੋਵੇ ਜੀ। ਸੰਪਰਕ ਕਰੋ ਪਰਿਵਾਰ ਨਾਲ ਇਸ ਨੰਬਰ ਤੇ, ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਲੜਕੇ ਦਾ ਹੈ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਸਟੇਟਸ ਅਨਮੈਰਿਡ, ਗੋਤ ਭੁੱਲਰ, ਡੇਟ ਆਫ ਬਰਥ ਉੱਨੀ ਸੌ ਅਠਾਨਵੇਂ, area Tarn Taran Sahib, study master in accounting. ਇੱਕ ਭੈਣ ਹੈ ਜੀ, ਉਹ ਮੈਰਿਡ ਹੈ। ਕੱਦ ਛੇ ਫੁੱਟ। ਲੜਕਾ ਆਸਟ੍ਰੇਲੀਆ ਵਿੱਚ ਰਹਿ ਰਿਹਾ ਹੈ।
ਕੰਮ ਟੈਕਨੀਸ਼ੀਅਨ ਦਾ ਜੀ। ਸਾਢੇ ਨੌ ਏਕੜ ਜ਼ਮੀਨ ਹੈ ਜੀ, ਬਾਈ ਮਰਲੇ ਵਿੱਚ ਕਮਰਸ਼ੀਅਲ ਪਲਾਟ ਆ ਜੀ ਇਹਨਾਂ ਦਾ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਸੁੰਦਰ, ਲੰਬੀ, ਐਜੂਕੇਟਡ ਹੋਵੇ, ਵਧੀਆ ਘਰ ਪਰਿਵਾਰ ਦੀ ਹੋਵੇ ਜੀ, ਜੱਟ ਸਿੱਖ ਫੈਮਿਲੀ ਹੋਵੇ। ਸੰਪਰਕ ਕਰੋ ਜੀ ਇਸ ਨੰਬਰ ਤੇ, ਡਾਇਰੈਕਟ ਪਰਿਵਾਰ ਨਾਲ ਗੱਲ ਕਰ ਸਕਦੇ ਹੋ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ ਜੀ ਅਤੇ ਬੈਲ ਆਈਕਨ ਨੂੰ ਆਲ ਤੇ ਕਰਕੇ ਓਕੇ ਕਰ ਦਿਓ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਲੜਕੀ ਦਾ ਹੈ ਜੀ। ਨਾਮ ਕੌਰ, ਜਨਮ ਵੀਹ ਪੰਜ ਉੱਨੀ ਸੌ ਬਾਨਵੇਂ, ਕਾਸਟ ਰਵਿਦਾਸੀਆ ਸਿੱਖ ਹੈ ਜੀ, ਗੋਤ ਪਵਾਰ, ਏਰੀਆ ਲੁਧਿਆਣਾ ਜੀ। ਸਟੱਡੀ ਪਲੱਸ ਟੂ ਹੈ ਇਹਨਾਂ ਦੀ ਅਤੇ ਸਟੀਚਿੰਗ ਦਾ ਕੰਮ ਕਰਦੇ ਨੇ। Father farmer, mother housewife, ਦੋ ਸਿਸਟਰ ਨੇ, ਇੱਕ ਸਿਸਟਰ ਕੈਨੇਡਾ ਵਿੱਚ ਵਿੱਚ ਹੈ ਜੀ ਇਹਨਾਂ ਦੀ। ਰਿਸ਼ਤੇ ਦੀ ਮੰਗ ਹੈ ਜੀ, ਲੜਕਾ ਵਧੀਆ ਪੜ੍ਹਿਆ ਲਿਖਿਆ ਹੋਵੇ, ਸੋਹਣਾ ਸੁਨੱਖਾ, ਵਧੀਆ ਜੌਬ ਕਰਦਾ ਹੋਵੇ ਜੀ, ਜਾਂ ਆਪਣਾ ਬਿਜ਼ਨਸ ਹੋਵੇ ਜੀ ਇਹਨਾਂ ਦਾ। ਦੋ ਕਿੱਲੇ ਜ਼ਮੀਨ ਆਉਂਦੀ ਹੋਵੇ, ਲੁਧਿਆਣਾ ਦੇ ਵਿੱਚ ਹੀ ਹੋਵੇ ਜੀ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ, ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਲੜਕੇ ਦਾ ਹੈ ਜੀ। ਨਾਮ ਦੀਪਕ, ਕਾਸਟ ਇਹਨਾਂ ਦੀ ਖੱਤਰੀ ਹੈ ਜੀ, ਗੋਤ ਮਲਹੋਤਰਾ, ਜਨਮ ਉੱਨੀ ਸੌ ਬਾਨਵੇਂ, ਹਾਈਟ ਪੰਜ ਫੁੱਟ ਛੇ ਇੰਚ ਹੈ, ਸਟੱਡੀ ਪਲੱਸ ਟੂ ਕੀਤੀ ਹੋਈ ਹੈ, ਏਰੀਆ ਖਰੜ। ਇਹ ਲੜਕਾ ਮੰਗਲੀਕ ਹੈ ਜੀ, ਪ੍ਰਾਈਵੇਟ ਜੌਬ ਕਰਦਾ ਹੈ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਸੁੰਦਰ ਹੋਵੇ, ਸਿਆਣੀ, ਪੜ੍ਹੀ ਲਿਖੀ, ਪਲੱਸ ਟੂ ਕੀਤੀ ਹੋਵੇ ਜੀ, ਨਰਮ ਸੁਭਾਅ ਦੀ ਹੋਵੇ, ਘਰੇਲੂ ਘਰ ਦਾ ਕੰਮਕਾਰ ਕਰਦੀ ਹੋਵੇ। ਲੜਕੀ ਵੀ ਮੰਗਲੀਕ ਹੋਵੇ ਜੀ, ਲੜਕਾ ਮੰਗਲੀਕ ਹੈ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ, ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਸਕਰੀਨ ਤੇ ਨੰਬਰ ਚੱਲ ਰਿਹਾ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਵੀ ਰਿਸ਼ਤਾ ਲੜਕੇ ਦਾ ਹੈ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਜਨਮ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਦਸ ਇੰਚ, ਲੜਕਾ ਕੈਨੇਡੀਅਨ ਸਿਟੀਜ਼ਨ ਹੈ ਜੀ। ਰੈਜ਼ੀਡੈਂਸ ਆ ਬਰੈਂਪਟਨ, ਅੰਟਾਰੀਓ ਉਹਦੇ ਵਿੱਚ ਨੇ ਜੀ। ਹੋਮ ਟਾਊਨ ਹੈਗਾ ਜੀ, ਨਾਲੇ ਬੈਕ ਟਾਊਨ ਦਾ ਗੁਰਦਾਸਪੁਰ ਪੰਜਾਬ ਤੇ ਉੱਤਰ ਪ੍ਰਦੇਸ਼ ਹੈ ਜੀ। ਸਟੱਡੀ ਹੈਗੀ ਹੈ ਜੀ B B A, B com.
Common University Nainital ਜੀ। Post graduation in accounting Saskatchewan, polytechnic Saskatchewan ਚ ਜੀ। Occupation work with T T C. Father retired farmer, mother home maker, elder sister married. Grandfather ਜੀ ਇਹਨਾਂ ਦੇ ਰਿਟਾਇਰਡ ਨੇ ਆਰਮੀ ਚੋਂ, ਕੈਪਟਨ। ਪ੍ਰਾਪਰਟੀ ਹੈਗੀ ਹੈ ਜੀ ਇਹਨਾਂ ਦੀ rental house in Canada, rental property in India ਜੀ, ਐਗਰੀਕਲਚਰ ਲੈਂਡ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ, ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਇਹਨਾਂ ਨੂੰ ਲੜਕੀ ਕਿਹੋ ਜਿਹੀ ਚਾਹੀਦੀ ਹੈ ਜੀ। ਸ਼ਾਦੀ ਰਿਸ਼ਤੇ ਚੈਨਲ ਤੇ ਨਵੇਂ ਰਿਸ਼ਤੇ ਵੇਖਣ ਲਈ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ।